ਇੱਕ ਮਿੰਟ ਜੀ, ਇੱਕ ਮਿੰਟ।
ਸਾਈ ਦੂਰ ਤੋਂ ਆਏ
ਚੱਲ ਮੈਂ ਨਾ ਫਿਰ ਕਰਦਾ ਕੋਈ।
ਚਲੋ।
ਤੁਸੀਂ ਬੋਲ ਨਹੀਂ ਤੁਹਾਨੂੰ ਦੱਸ ਦੂੰਗੇ ਅਸੀਂ, ਬਸ ਤੁਸੀਂ ਦੋ ਲਾਈਨਾਂ ਤੇ
ਹਲੇ ਨਹੀਂ ਨਾ ਰਸਤਾ ਜੀ। ਅਗਰ ਉਹਦੇ ਸਾਡੇ ਭਾਜੀ ਮੇਰਾ ਕਿੰਨਾ ਬਾਹਰ ਰੱਖੋ ਭਾਜੀ, ਉਧਰੋਂ ਪ੍ਰਿੰਟ ਲੜ।
2 ਲੱਖ ਰੁਪਏ ਮਾਫ ਹੋਏ, 2,05,000। ਅਮਾਉਂਟ ਬੋਲਣ ਦੀ ਲੋੜ, ਅਮਾਉਂਟ ਨਾ ਬੋਲਿਓ।
ਬਸ
ਆਪਣਾ ਨਾਮ ਦੱਸੋ। ਹਾਂਜੀ।
ਮੇਰਾ ਨਾਮ ਪਵਨ ਕੁਮਾਰ ਹੈ ਜੀ। ਮੈਂ ਸਰਕਾਰ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਸਾਨੂੰ ਸਾਰੇ ਸੰਗੀਨ ਭੈਣਾਂ ਭਰਾਵਾਂ ਦਾ ਕਰਜ਼ਾ ਮਾਫ ਕੀਤਾ, ਸਾਰੇ ਗਰੀਬਾਂ ਦੀ ਹੈਲਪ ਕਰਕੇ ਉਹਨਾਂ ਦਾ ਕਰਜ਼ਾ, ਸਾਨੂੰ ਉਮੀਦ ਵੀ ਨਹੀਂ ਸੀ ਵੀ ਇਹ ਜਿਹਾ ਕਰਜ਼ਾ ਮਾਫ ਕਰ ਦੇਣਗੇ। ਸੋ ਇਹਨਾਂ ਦੀ ਬਦੌਲਤ ਰੁਪਿੰਦਰ ਸਿੰਘ ਹੈਪੀ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਬਹੁਤ ਮਾਨ ਸਨਮਾਨ ਦਿੱਤਾ। Thank you.
Good.
Total amount ਕਿੰਨੇ ਲਾਭਪਾਤਰੀ ਨੇ, ਸਭ ਤੋਂ ਵੱਧ ਕਿਹੜਾ?
ਕਿਹੜਾ ਪਿੰਡ ਪੈਂਦਾ?
ਹਾਂਜੀ, ਕਰ
ਸਹੀ ਹੈ ਜੀ।
ਥੋੜਾ ਸਾ ਨੀਚੇ ਕਰੋ, ਮੈਡਮ ਵਿੱਚ ਆ ਜਾਣ। ਥੋੜਾ ਉੱਪਰ ਚੱਕ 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 ਮਾੜਾ ਜਿਹਾ ਹੋਰ ਚੱਕ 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 ਉੱਪਰ, ਬਸ ਠੀਕ ਹੈ। ਹਾਂ ਜੀ ਸਰ।
ਜੀ ਸਰ।
ਅੱਜ ਲਾਭਪਾਤਰੀਆਂ ਨੂੰ ਕਿੰਨੇ ਲਾਭਪਾਤਰੀਆਂ ਨੂੰ ਜਿਹੜੇ ਬੰਦੇ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਪੰਜਾਬ ਦੇ ਲੋਕਾਂ ਦਾ, ਜਿਨ੍ਹਾਂ ਨੇ 2022 ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ, ਸਾਨੂੰ ਹਲਕੇ ਦੀ ਸੇਵਾ ਦਾ ਮੌਕਾ ਦਿੱਤਾ ਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੂੰ ਪੰਜਾਬ ਦੀ ਸੇਵਾ ਕਰਨ ਦਾ ਮੌਕਾ ਦਿੱਤਾ। ਅਰਵਿੰਦ ਕੇਜਰੀਵਾਲ ਜੀ ਦੀ ਸੋਚ ਨੂੰ ਅੱਗੇ ਲੈ ਕੇ ਚੱਲ ਰਹੇ ਹਾਂ। ਸੋ ਸਭ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਸੇ ਦੇ ਤਹਿਤ ਜਿਵੇਂ ਮਾਨ ਸਰਕਾਰ ਹਰ ਰੋਜ਼ ਨਵੀਆਂ ਪੁਲਾਂਘਾਂ ਜਿਹੜੀਆਂ ਉਹ ਪੁੱਟ ਰਹੀ ਹੈ। ਅਸੀਂ ਇਸ ਬਜਟ ਦੇ ਵਿੱਚ ਵੀ ਕਿਹਾ ਸੀਗਾ ਕਿ ਕਰਜ਼ਾ ਜਿਹੜਾ ਉਹ ਮਾਫ ਕੀਤਾ ਜਾਊਗਾ, ਜਿਹੜੀ ਅਨੁਸੂਚਿਤ ਜਾਤੀਆਂ ਤੇ ਭੌਂ ਵਿਕਾਸ ਅਤੇ ਵਿੱਤ ਕਾਰਪੋਰੇਸ਼ਨ ਦਾ ਜਿਹੜਾ ਕਰਜ਼ਾ ਉਹ ਮਾਫ ਕੀਤਾ ਗਿਆ, ਜਿਹਦੇ 'ਚ 4727 ਕਰਜ਼ਦਾਰਾਂ ਦੇ ਕੁੱਲ 67.84 ਕਰੋੜ ਰੁਪਏ ਦੇ ਕਰਜ਼ੇ ਜਿਹੜੇ ਆ ਮਾਫ ਕੀਤੇ ਗਏ ਨੇ ਪੰਜਾਬ 'ਚ, ਜਿਸ ਵਿੱਚੋਂ ਫਤਿਹਗੜ੍ਹ ਸਾਹਿਬ ਦੇ ਕੁੱਲ ਜ਼ਿਲ੍ਹੇ ਦੇ 144 ਕਰਜ਼ਦਾਰਾਂ ਦੇ 1 ਕਰੋੜ 80 ਲੱਖ ਰੁਪਏ ਦੇ ਕਰਜ਼ੇ ਮਾਫ ਹੋਏ ਹਨ, ਜਿਨ੍ਹਾਂ ਵਿੱਚੋਂ ਮੇਰੇ ਹਲਕਾ Aapbassipathana ਦੇ 28 ਕਰਜ਼ਦਾਰਾਂ ਦੇ 40,27,102 ਦੇ ਕਰਜ਼ੇ ਮਾਫ ਹੋਏ ਹਨ, ਜਿਨ੍ਹਾਂ ਦੇ ਕਰਜ਼ਾ ਮਾਫੀ ਦੇ ਸਰਟੀਫਿਕੇਟ ਹੁਣ ਜਿਹੜੇ ਦਿੱਤੇ ਗਏ ਨੇ। ਸਾਡੇ ਇੱਥੋਂ ਜ਼ਿਲ੍ਹੇ ਦੇ
ਦਲਜੀਤ ਕੌਰ
ਜ਼ਿਲ੍ਹਾ ਮੈਨੇਜਰ ਜਿਹੜੇ ਦਲਜੀਤ ਕੌਰ ਜੀ, ਦਲਜੀਤ ਕੌਰ ਸਿੱਧੂ ਜੀ, ਉਹ ਵੀ ਆਏ ਨੇ ਤੇ ਪ੍ਰਸ਼ਾਸਨ ਦੇ ਹੋਰ ਸਾਰੇ ਸਾਥੀ ਆਏ ਨੇ ਤੇ ਪਿੰਡਾਂ ਤੋਂ ਜਿਨ੍ਹਾਂ ਦੇ ਕਰਜ਼ਾ ਮਾਫੀ ਦੇ ਸਰਟੀਫਿਕੇਟ ਸੀਗੇ ਉਹ ਵੀ ਆਪਣੇ ਸਰਟੀਫਿਕੇਟ ਜਿਹੜੇ ਆ ਲੈਣ ਆਏ ਆ।
ਸਿੱਧੂ।
ਤੋ ਅੱਜ ਇੱਥੇ ਇਸ ਗੱਲ ਦੀ ਮੈਨੂੰ ਖੁਸ਼ੀ ਹੋ ਰਹੀ ਹੈ ਕਿ ਆਪਾਂ ਇੱਕ ਨੋਬਲ ਕੰਮ ਜਿਹੜਾ ਆ ਉਹ ਤੋਂ ਇੱਕ ਕੰਮ ਇੱਦਾਂ ਦਾ ਕਰ ਰਹੇ ਹਾਂ ਜਿਹੜਾ ਕਦੇ ਅਸੀਂ ਸਾਰਿਆਂ ਨੂੰ ਮਿਲਿਆ, ਉਹ ਕਹਿੰਦੇ ਅਸੀਂ ਸੋਚਿਆ ਵੀ ਨਹੀਂ ਸੀ ਕਿ ਸਾਨੂੰ ਸਾਡੇ ਕਦੇ ਕਰਜ਼ੇ ਮਾਫ ਹੋਣਗੇ। ਇਹ 1993 ਤੋਂ ਲੈ ਕੇ 31/3/2020 ਤੱਕ ਦੇ ਜਿਨ੍ਹਾਂ ਦੇ ਕਰਜ਼ੇ ਸੀਗੇ ਉਹ ਮਾਫ ਹੋਏ ਨੇ, ਜਿਨ੍ਹਾਂ 'ਚ ਮੇਰੇ ਤਹਿਸੀਲ Aapbassipathana ਦੇ 15 ਜਿਹੜੇ ਕਰਜ਼ਦਾਰ ਨੇ 10,85,734 ਦੇ, ਤਹਿਸੀਲ ਖਮਾਣੋ ਦੇ 13 ਕਰਜ਼ਦਾਰਾਂ ਦੇ 29,41,368, ਕੁੱਲ 28 ਕਰਜ਼ਦਾਰਾਂ ਦੇ ਜਿਹੜੇ 40,27,102 ਦੇ ਕਰਜ਼ੇ ਮਾਫ ਹੋ ਗਏ। ਇਹਦੇ 'ਚ ਮੈਂ ਦੱਸਣਾ ਚਾਹੂੰਗਾ ਜਿਹੜੀ ਘੱਟ ਤੋਂ ਘੱਟ ਰਕਮ ਵੀ ਆ ਉਹ ਵੀ ਆ, ਇਹ 'ਚ ਵੱਧ ਤੋਂ ਵੱਧ ਰਕਮ ਜਿਹੜੀ ਆ
14 ਲੱਖ।
14,31,410 ਰੁਪਏ ਦਾ ਕਰਜ਼ਾ ਜਿਹੜਾ ਇੱਕ ਬੰਦੇ ਦਾ ਉਹ ਵੀ ਮਾਫ ਹੋਣਾ। ਸੋ ਬਹੁਤ ਸਾਰੇ ਲੋਕ ਨੇ ਜਿਹਨਾਂ 2-2 ਲੱਖ ਦੇ, 2.5-2.5 ਲੱਖ ਦੇ, 3-3 ਲੱਖ ਦੇ ਕਰਜ਼ੇ ਜਿਹੜੇ ਨੇ ਉਹ ਮਾਫ ਹੋਏ ਨੇ।
ਸਿਹਤ ਜੀਵਨ ਬੀਮਾ।
ਸੋ ਮੈਂ ਇਹ ਦੱਸਣਾ ਚਾਹੁੰਦਾ ਕਿ ਮਾਨ ਸਰਕਾਰ ਜਿਹੜੀ ਆ ਹਮੇਸ਼ਾ ਲੋਕਾਂ ਦੇ ਲਈ ਕੰਮ ਕਰਦੀ ਆ, ਲੋਕਾਂ ਦੇ ਭਲੇ ਲਈ ਕੰਮ ਕਰਦੀ ਆ। ਜਿੱਥੇ ਇਹ ਖੁਸ਼ ਨੇ ਕਿ ਸਾਡੇ ਕਰਜ਼ੇ ਮਾਫ ਹੋਏ ਨੇ, ਅਸੀਂ ਵੀ ਖੁਸ਼ ਹਾਂ ਕਿ ਜਿਹੜੇ ਕੰਮ ਤੇ ਇਹਨਾਂ ਨੇ ਸਾਡੀ ਡਿਊਟੀ ਲਾਈ ਆ, ਮਾਨ ਸਰਕਾਰ ਦੀ ਡਿਊਟੀ ਲਾਈ ਆ, ਆਪਣੇ ਇਸ ਭਰਾ ਦੀ, ਇਸ ਪੁੱਤ ਦੀ ਡਿਊਟੀ ਲਾਈ ਆ, ਅਸੀਂ ਆਪਣੀ ਡਿਊਟੀ ਜਿਹੜੀ ਆ ਉਹ ਪੂਰੀ ਇਮਾਨਦਾਰੀ ਤੇ ਤਨਦੇਹੀ ਨਾਲ ਨਿਭਾਵਾਂਗੇ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਹੋਰ ਵੀ ਪੰਜਾਬ ਦੇ ਲੋਕਾਂ ਲਈ ਜੋ ਹੈਗਾ ਉਹ ਸਹੀ ਕੰਮ ਕਰਦੇ ਆ।
ਸਰ, ਪਰਸੋਂ ਇੱਕ ਬੀਤੇ ਦਿਨ ਪਹਿਲਾਂ ਸਿਹਤ ਬੀਮਾ ਪਾਲਿਸੀ ਕੀਤੀ ਗਈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਜੀ ਮੈਂ ਪਹਿਲਾਂ ਵੀ ਦੱਸ ਕੇ ਹਟਿਆ ਕਿ ਮਾਨ ਸਰਕਾਰ ਹਰ ਰੋਜ਼ ਨਵੀਆਂ ਪਲਾਂਘਾਂ ਪੁੱਟ ਰਹੀ ਆ ਤੇ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਨੂੰ ਅੱਗੇ ਲੈ ਕੇ ਚੱਲ ਰਹੇ ਆ।
10 ਲੱਖ ਰੁਪਏ।
ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਪੰਜਾਬ ਦੇ ਵਿੱਚ ਇੱਕ ਹੋਰ ਮੀਲ ਪੱਥਰ ਜਿਹੜਾ ਉਹ ਸਾਬਤ ਹੋਣ ਜਾ ਰਿਹਾ, ਜਿਹੜਾ ਸਿਹਤ ਬੀਮਾ ਕਾਰਡ ਆ ਉਹ ਬਣਾਉਣ ਜਾ ਰਹੇ ਆ। ਤੁਹਾਨੂੰ ਵੀ ਸਾਰਿਆਂ ਨੂੰ ਇਹਦੇ ਲਈ ਮੁਬਾਰਕਬਾਦ ਆ। ਇਹਦੇ 'ਚ 10 ਲੱਖ ਤੱਕ ਦਾ ਜਿਹੜਾ, ਮੈਂ ਫੇਰ ਕਹਿੰਦਾ 10 ਲੱਖ ਤੱਕ ਦਾ ਕਰਜ਼ਾ, ਸੌਰੀ ਸਿਹਤ ਬੀਮਾ ਜਿਹੜਾ ਹਰ ਇੱਕ ਪਰਿਵਾਰ ਦਾ ਹੋਊਗਾ। ਤੁਸੀਂ ਕਿਤੇ ਵੀ ਇਲਾਜ ਕਰਵਾ ਸਕਦੇ ਹੋ, ਤੁਹਾਨੂੰ ਇਹ ਨਹੀਂ ਹੋਊਗਾ ਕਿ ਫਲਾਣੀ ਚੀਜ਼ ਤੁਹਾਡੇ ਕੋਲ ਹੈਗੀ ਹੈ ਜਾਂ ਨਹੀਂ ਹੈਗੀ। ਤੁਸੀਂ ਪੰਜਾਬ ਦੇ ਵਸਨੀਕ ਹੋ, ਤੁਸੀਂ ਫਾਰਮੈਲਿਟੀ 'ਚ ਪੈਣ ਦੀ ਲੋੜ ਨਹੀਂ ਕਿਸੇ 'ਚ ਪਊਗੀ ਤੇ ਤੁਸੀਂ 10 ਲੱਖ ਤੱਕ ਦਾ ਇਲਾਜ ਜਿਹੜਾ ਉਹ ਕਰਾ ਸਕਦੇ ਹੋ। ਵੈਸੇ ਤਾਂ ਗੁਰੂ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ ਕਿ ਕੋਈ ਬਿਮਾਰ ਨਾ ਹੋਵੇ, ਕੋਈ ਤੰਗ ਨਾ ਹੋਵੇ, ਪਰ ਮੈਂ ਵੀ ਇੱਕ ਗਰੀਬ ਪਰਿਵਾਰ ਨਾਲ ਅਸੀਂ ਸੰਬੰਧਿਤ ਹਾਂ। ਮੈਨੂੰ ਪਤਾ ਕਿ ਸਾਡੇ ਲਈ 20-50 ਹਜ਼ਾਰ ਦਾ ਖਰਚਾ ਜੇ ਕਿਤੇ ਹੋ ਜੇ ਬਿਮਾਰੀ ਤੇ, ਤਾਂ ਸਾਡਾ ਘਰਾਂ ਦਾ ਜਿਹੜਾ ਬਜਟ ਆ, ਬਜਟ ਤਾਂ ਚਲੋ ਸਾਡਾ ਮਾਤੜ ਲੋਕਾਂ ਦਾ ਕੀ ਹੁੰਦਾ, ਸਾਡਾ ਘਰਾਂ ਦਾ ਸਿਸਟਮ ਜਿਹੜਾ ਸਾਰਾ ਉਹ ਹਿੱਲ ਜਾਂਦਾ। ਸੋ ਮਾਨ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ। ਇਹਦੇ 'ਚ ਕੋਈ ਬਾਰ ਨਹੀਂ, ਕੋਈ ਕਾਸਟ ਦਾ ਨਹੀਂ, ਕੋਈ ਕੁਛ ਨਹੀਂ, ਸਾਰਿਆਂ ਦੇ ਲਈ ਅਸੀਂ ਇਹ ਕੀਤਾ। ਸੋ ਬਹੁਤ ਇਹਦੇ 'ਚ ਖੁਸ਼ੀ ਦੀ ਲਹਿਰ ਹੈ। ਮੈਂ ਬਾਜ਼ਾਰ ਦੇ ਵਿੱਚੋਂ ਵੀ ਪਤਾ ਕੀਤਾ, ਸਾਡੇ ਸਾਥੀ ਮਹਾਜਨ ਸਾਡੇ ਭਰਾ ਵੀ ਖੜ੍ਹੇ ਨੇ, ਹੋਰ ਵੀ ਦੁਕਾਨਦਾਰ ਬਹੁਤ ਖੁਸ਼ ਨੇ, ਕਿਸਾਨ ਬਹੁਤ ਖੁਸ਼, ਆਮ ਲੋਕ ਬਹੁਤ ਖੁਸ਼ ਨੇ। ਸੋ ਇਹਦੇ ਲਈ ਮਾਨ ਸਰਕਾਰ ਦਾ ਸਾਰੇ ਜਣੇ ਧੰਨਵਾਦ ਵੀ ਕਰਦੇ ਹਾਂ। ਮੈਂ ਫੇਰ ਤੁਹਾਨੂੰ ਵਾਅਦਾ ਕਰਦਾ ਕਿ ਜਿਸ ਆਸ ਤੇ ਉਮੀਦ ਦੇ ਨਾਲ ਲੋਕਾਂ ਨੇ 2022 ਦੇ ਵਿੱਚ ਸਰਕਾਰ ਬਣਾਈ ਆ, ਉਹ ਆਸਾਂ ਤੇ ਉਮੀਦਾਂ ਦੇ ਉੱਤੇ ਅਸੀਂ ਪੂਰੀ ਤਰ੍ਹਾਂ ਦੇ ਨਾਲ ਖਰੇ ਉਤਰਾਂਗੇ। ਪੂਰੀ ਇਮਾਨਦਾਰੀ, ਮੈਂ ਫੇਰ ਸ਼ਬਦ ਯੂਜ਼ ਕਰ ਰਿਹਾ, ਪੂਰੀ ਇਮਾਨਦਾਰੀ, ਮਿਹਨਤ ਅਤੇ ਤਨਦੇਹੀ ਦੇ ਨਾਲ ਆਪਣੀ ਜਿਹੜੀ ਡਿਊਟੀ ਆ ਉਹ ਪੂਰੀ ਨਿਭਾਵਾਂਗੇ। ਸੋ ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।